ਆਹ ਨਾ ਯਾਰੋ ਵੀਡੀਓ ਨੇ ਸੱਚੀ ਰਵਾ ਕੇ ਰੱਖ ਦਿੱਤਾ। ਇਨਸਾਨ ਹਮੇਸ਼ਾ ਹੀ ਆਪਣੇ ਆਪ ਨੂੰ ਸਿਆਣਾ ਸਮਝਦਾ ਏ, ਕਦੇ ਜਾਨਵਰਾਂ ਦੀ ਫੀਲਿੰਗ ਸਮਝਦਾ ਹੀ ਨਹੀਂ ਏ। ਪਰ ਇਹ ਜਾਨਵਰ ਬਹੁਤ ਹੀ ਸਿਆਣੇ ਹੁੰਦੇ ਆ, ਇਹ ਦਿਲ ਦੇ ਬਹੁਤ ਸਾਫ਼ ਹੁੰਦੇ ਆ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ ਨੇ ਸੱਚੀ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਇਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਬਾਂਦਰ ਜੋ ਆ, ਉਹ ਸਰਕਸ ਕਰਦਾ ਪਿਆ ਏ। ਸਰਕਸ ਕਰਦੇ ਸਮੇਂ ਤੁਸੀਂ ਦੇਖੋ ਵੀ ਉਹ ਪੌੜੀਆਂ ਤੇ ਤਾਂ ਚੜ੍ਹਿਆ ਤੇ ਜੰਪ ਮਾਰ ਕੇ ਦੂਸਰੀ ਸਾਈਡ ਤੇ ਉਹਨੇ ਚੜ੍ਹਨਾ ਸੀ, ਪਰ ਉਸ ਤੋਂ ਨਹੀਂ ਚੜ੍ਹਿਆ ਗਿਆ। ਜਿਸ ਤੋਂ ਬਾਅਦ ਉਹ ਵਿਚਾਰਾ ਆਪਣੇ ਆਪ 'ਚ ਸ਼ਰਮਿੰਦਾ ਹੋ ਗਿਆ ਕਿ ਮੇਰੇ ਤੋਂ ਆਹ ਕੰਮ ਨਹੀਂ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਵੀ ਨੀਵਾਂ ਜਿਹਾ ਮੂੰਹ ਥੱਲੇ ਨੂੰ ਕਰਕੇ ਆਪਣੇ ਮਾਲਕ ਵੱਲ ਆਇਆ ਤੇ ਆਪਣਾ ਸਿਰ ਮਾਲਕ ਦੇ ਨਾਲ ਲਾ ਕੇ ਸ਼ਰਮਿੰਦਗੀ ਫੀਲ ਕਰਨ ਲੱਗਾ, ਜਿਵੇਂ ਕਹਿੰਦਾ ਹੋਵੇ, "ਮੈਨੂੰ ਮਾਫ਼ ਕਰੀਂ, ਮੇਰੇ ਤੋਂ ਨਹੀਂ ਹੋ ਰਿਹਾ।" ਸੱਚੀ ਯਾਰੋ, ਇਹ ਵੀਡੀਓ ਨੇ ਨਾ ਭਾਵੁਕ ਕਰਕੇ ਰੱਖ ਦਿੱਤਾ ਵੀ ਅਕਸਰ ਇਨਸਾਨਾਂ 'ਚ ਤਾਂ ਗੱਲ ਦੇਖੀ ਸੀ, ਪਰ ਤੁਸੀਂ ਦੇਖ ਲਓ ਵੀ ਜਾਨਵਰਾਂ ਨੂੰ ਵੀ ਕਿੰਨਾ ਫੀਲ ਹੁੰਦਾ ਹੈ ਜਦੋਂ ਉਹਨਾਂ ਤੋਂ ਇਹ ਕੰਮ ਨਹੀਂ ਹੁੰਦਾ। ਪਰ ਜਿੱਦਾਂ ਵੀ ਆ, ਉਸਦੇ ਮਾਲਕ ਨੇ ਉਸ ਨੂੰ ਹੌਸਲਾ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਅਗਲੀ ਵਾਰੀ ਸਹੀ। ਸੋ ਤੁਸੀਂ ਇਸ ਪਿਆਰੇ ਜਿਹੇ ਬਾਂਦਰ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਕਮੈਂਟਾਂ 'ਚ ਇਹ ਵੀ ਜ਼ਰੂਰ ਦੱਸਿਓ ਵੀ ਸਾਨੂੰ ਕੀ ਜਾਨਵਰਾਂ ਨੂੰ ਇਵੇਂ ਕੈਦ 'ਚ ਬੰਨ੍ਹ ਕੇ ਰੱਖਣਾ ਚਾਹੀਦਾ ਹੈ ਜਾਂ ਫਿਰ ਨਹੀਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।